Aaj news wala ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਰਮਜੀਤ ਸਿੰਘ ਭਕਨੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਇੰਗਲੈਂਡ ਖਬਰਨਾਮਾ ਦੇ ਵਿੱਚ ਵੱਡੀ ਖਬਰ, ਗ੍ਰਹਿ ਸਕੱਤਰ Yvette Cooper ਦਾ ਇੱਕ ਵੱਡਾ ਬਿਆਨ ਉਸ ਵਕਤ ਨਿਕਲ ਕੇ ਆਇਆ ਜਦੋਂ ਪੂਰੇ uk ਦੇ ਵਿੱਚ ਦੰਗਿਆਂ ਦਾ ਵੱਡਾ ਪ੍ਰਭਾਵ ਸਾਰੀ ਦੁਨੀਆ ਨੇ ਦੇਖਿਆ ਤੇ ਉਹਨਾਂ ਨੇ ਕਿਹਾ ਕਿ ਨਫ਼ਰਤ ਭਰੇ ਵਿਸ਼ਵਾਸਾਂ ਨੂੰ ਅੱਗੇ ਵਧਾਉਣ ਵਾਲੇ ਲੋਕਾਂ ਤੇ ਕਾਰਵਾਈ ਕੀਤੀ ਜਾਵੇਗੀ। ਤੇ ਗ੍ਰਹਿ ਸਕੱਤਰ Yvette Cooper, ਜਿਨ੍ਹਾਂ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ uk ਦੇ ਅੰਦਰ ਫੈਲੇ ਦੰਗਿਆਂ ਦੇ ਮੱਦੇਨਜ਼ਰ ਲੋਕਾਂ ਨੂੰ ਹਾਨੀਕਾਰਕ ਨਫ਼ਰਤ ਭਰੇ ਵਿਸ਼ਵਾਸਾਂ ਨੂੰ ਧੱਕਣ ਅਤੇ ਕੱਟੜਪੰਥੀਆਂ ਦੇ ਨਾਲ ਲੜਨ ਲਈ ਇੱਕ ਨਵੀਂ ਪਹੁੰਚ ਨੂੰ ਕਿੱਕ ਸਟਾਰਟ ਕੀਤਾ ਤੇ ਦੱਸ ਦਈਏ ਕਿ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਗ੍ਰਹਿ ਦਫ਼ਤਰ ਆਤੰਕਵਾਦ ਦਾ ਮੁਕਾਬਲਾ ਕਰਨ ਵਾਸਤੇ ਇੱਕ ਨਵੇਂ ਵਿਕਾਸ ਦੇ ਉੱਪਰ ਤੇਜ਼ੀ ਨਾਲ ਕੰਮ ਕਰ ਰਹੀ ਹੈ ਤੇ ਤੇਜ਼ ਦੌੜਨ ਦੀ ਸ਼ੁਰੂਆਤ ਕੀਤੀ ਗਈ ਹੈ। ਤੇ ਵਿਸ਼ੇਸ਼ ਲੱਕੜ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਸਿਫਾਰਸ਼ਾਂ ਪ੍ਰਦਾਨ ਕੀਤੀਆਂ ਕਿ uk ਦੇ ਵਿੱਚ ਕੱਟੜਵਾਦ ਦੇ ਅੰਦਰ ਬਦਲੇ ਦੇ ਪੈਟਰਨਾਂ ਦਾ ਜਵਾਬ ਦੇਣ ਵਾਸਤੇ ਨਵੀਂ ਸਰਕਾਰ ਖਾਸ ਤੌਰ ਤੇ ਅੱਤਵਾਦੀ ਵਿਰੋਧੀ ਰਣਨੀਤੀ ਨੂੰ ਸੂਚਿਤ ਕਰੇਗਾ। ਹੋਮ ਆਫਿਸ ਨੇ ਕਿਹਾ ਕਿ ਇਹ ਸਕੀਮ uk ਦੇ ਅੰਦਰ ਇਸਲਾਮੀ ਅਤੇ ਸੱਜੇ ਪੱਖੀ ਕੱਟੜਪੰਥੀ ਦੋਵਾਂ ਨੂੰ ਉਭਾਰਨ ਦੇ ਨਾਲ ਨਾਲ ਵਿਕਾਸ ਵਿਆਪਕ ਜੋ ਖਾਸ ਤੌਰ ਤੇ ਵਿਚਾਰਧਾਰਾ ਰੁਝਾਨ ਨੂੰ ਵੀ ਵੇਖੇਗੀ, ਜਿਸ ਵਿੱਚ ਅਤੀ ਅੰਤ ਦੁਰਵਿਵਹਾਰ ਜਾਂ ਵਿਸ਼ਵਾਸ ਸ਼ਾਮਲ ਨੇ, ਜੋ ਹਿੰਸਾ ਵਿੱਚ ਫੇਕ ਸ਼ੋਸ਼ਣ ਵਰਗੀਆਂ ਵਿਆਪਕ ਸ਼੍ਰੇਣੀਆਂ ਦੇ ਵਿੱਚ ਫਿੱਟ ਨੇ। ਤੇ ਉੱਥੇ ਦੱਸ ਦਈਏ ਕਿ ਸਾਊਥਪੋਰਟ ਦੇ ਵਿੱਚ ਚਾਕੂ ਦੇ ਹਮਲੇ ਦੇ ਸ਼ੱਕੀਆਂ ਦੇ ਆਲੇ ਦੁਆਲੇ ਗਲਤ ਜਾਣਕਾਰੀ ਪੈਦਾ ਕਰਨ ਵਾਲੇ ਜੋ ਵਿਗਾੜ ਪੂਰੇ uk ਦੇ ਵਿੱਚ ਦੇਖਣ ਨੂੰ ਮਿਲੇ, ਇਸ ਨਾਲ ਸੰਬੰਧਿਤ ਮੈਜਿਸਟ੍ਰੇਟ ਅਦਾਲਤਾਂ ਦੇ ਵਿੱਚ ਹੁਣ ਲਗਭਗ 460 ਲੋਕਾਂ ਨੂੰ ਪੇਸ਼ ਕਰ ਦਿੱਤਾ ਗਿਆ ਤੇ ਨਿਆਂ ਉਹਨਾਂ ਨੂੰ ਦਿੱਤਾ ਜਾ ਰਿਹਾ। 18 ਸਾਲ ਤੋਂ ਘੱਟ ਉਮਰ ਜਾਂ 72 ਸਾਲ ਦੇ ਵੱਧ ਤੋਂ ਵੱਧ ਉਮਰ ਦੇ ਲੋਕਾਂ ਦੇ ਉੱਪਰ ਇਹ ਦੋਸ਼ ਲਗਾਏ ਗਏ ਨੇ ਤੇ ਕਈਆਂ ਤੇ ਇਸ ਤਰ੍ਹਾਂ ਦੇ ਜੋ ਦੋਸ਼ ਲੱਗੇ ਨੇ ਜਿਨ੍ਹਾਂ ਨੇ ਨਸਲੀ ਨਫ਼ਰਤ ਨੂੰ ਭੜਕਾਉਣ ਦੇ ਲਈ ਲਿਖਤੀ ਸਮੱਗਰੀ ਨੂੰ ਸੋਸ਼ਲ ਮੀਡੀਆ ਤੇ ਜਾ ਕੇ ਪ੍ਰਕਾਸ਼ਿਤ ਕੀਤਾ ਤੇ ਘੋਰ ਜਿੱਥੇ ਅਪਮਾਨਜਨਕ ਸੰਦੇਸ਼ ਵੀ ਪੋਸਟ ਕੀਤੇ ਨੇ। ਖਾਸ ਤੌਰ ਤੇ ਅੱਤਵਾਦ ਦੇ ਵਾਧੇ ਨੂੰ ਹੱਲ ਕਰਨ ਲਈ ਅਸਫਲ ਰਹੀਆਂ ਨੇ ਇਹ ਸਭ ਚੀਜ਼ਾਂ ਤੇ ਅਸੀਂ ਆਨਲਾਈਨ ਕੱਟੜਪੰਥੀ ਨੌਜਵਾਨਾਂ ਦੀ ਗਿਣਤੀ ਵੱਧਦੀ ਹੋਈ ਦੇਖ ਰਹੇ ਹਾਂ, ਜੋ ਇੱਕ ਵੱਡਾ ਚਿੰਤਾ ਦਾ ਵਿਸ਼ਾ ਵੀ ਇਸ ਨੂੰ ਕਿਹਾ ਜਾ ਸਕਦਾ ਹੈ। ਹਰ ਕਿਸਮ ਦੇ ਤੋੜ ਭੰਨ, ਨਫ਼ਰਤ ਭਰੀ ਭੜਕਾਹਟ ਅਤੇ ਭਾਈਚਾਰੇ ਤੇ ਲੋਕਤੰਤਰ ਦੇ ਤਾਣੇ ਬਾਣੇ ਨੂੰ ਤੋੜ ਦਿੰਦੀਆਂ ਨੇ। ਗ੍ਰਹਿ ਸਕੱਤਰ ਨੇ ਅੱਗੇ ਇਹ ਵੀ ਕਿਹਾ ਕਿ ਅੱਤਵਾਦ ਖਾਸ ਕਰਕੇ ਇਸ ਵਿਰੁੱਧ ਕਾਰਵਾਈ ਨੂੰ ਹਾਲ ਹੀ ਵਿੱਚ ਸਾਲਾਂ ਦੇ ਅੰਦਰ ਬੁਰੀ ਤਰ੍ਹਾਂ ਇਸ ਨੂੰ ਖੋਖਲਾ ਕਰ ਦਿੱਤਾ ਗਿਆ, ਜਦੋਂ ਇਸ ਦੀ ਸਭ ਤੋਂ ਵੱਧ ਲੋੜ ਹੋਣੀ ਚਾਹੀਦੀ ਸੀ। ਇਸ ਲਈ ਮੈਂ ਗ੍ਰਹਿ ਦਫ਼ਤਰ ਨੂੰ ਕੱਟੜਪੰਥੀ ਰੁਝਾਨਾਂ ਦਾ ਨਕਸ਼ਾ ਬਣਾਉਣਾ ਤੇ ਨਿਗਰਾਨੀ ਕਰਨਾ, ਲੋਕਾਂ ਦੇ ਲਈ ਕੱਟੜਪੰਥੀ ਵਿਚਾਰਧਾਰਾ ਨੂੰ ਦੂਰ ਕਰਨਾ ਤੇ ਉਹਨਾਂ ਨੂੰ ਦੂਰ ਕਰਨ ਲਈ ਕੰਮ ਕਰਦੀ ਰਹਾਂਗੀ। ਤੇ ਇਸ ਲਈ ਇਸ ਬਾਰੇ ਸਬੂਤਾਂ ਨੂੰ ਸਮਝਣ ਲਈ ਮੌਜੂਦਾ ਨੀਤੀਆਂ ਦੇ ਵਿੱਚ ਕਿ ਕਿਸੇ ਵੀ ਪਾੜੇ ਨੂੰ ਪਹਿਚਾਣਨ ਦੇ ਲਈ ਗ੍ਰਹਿ ਦਫ਼ਤਰ ਨੂੰ ਨਿਰਦੇਸ਼ ਦਿੱਤੇ ਗਏ ਨੇ, ਜਿਨ੍ਹਾਂ ਨੂੰ ਨੁਕਸਾਨਦੇਹ ਨਫ਼ਰਤ ਭਰੇ ਵਿਸ਼ਵਾਸਾਂ ਅਤੇ ਹਿੰਸਾ ਨੂੰ ਜੋ ਇਹ ਕੰਮ ਸਾਡੀ ਯੋਜਨਾਵਾਂ, ਸਹਿਮਤੀ ਤੇ ਪ੍ਰੇਰਣਾ ਬਣਾਉਣ ਲਈ ਭਾਈਚਾਰਿਆਂ ਦੇ ਨਾਲ ਮਿਲ ਕੇ ਕੰਮ ਕਰਦੇ ਹੋਏ ਸਰਕਾਰ ਨੇ ਕੱਟੜਵਾਦ ਦਾ ਮੁਕਾਬਲਾ ਕਰਨ ਦੇ ਲਈ ਇੱਕ ਨਵੀਂ ਰਣਨੀਤਿਕ ਪਹੁੰਚ ਦਰਸਾਉਂਦੀ ਹੈ। ਤੇ ਨਵੀਂ ਰਣਨੀਤੀ ਦਾ ਉਦੇਸ਼ ਨਫ਼ਰਤ ਭਰੇ ਵਿਚਾਰਧਾਰਾਵਾਂ ਨੂੰ ਆਪਣੇ ਵੱਲ ਜਿੱਥੇ ਖਿੱਚੇ ਹੋਏ ਜਾਣ ਤੋਂ ਰੋਕਣ ਲਈ ਸਰਕਾਰ ਮੈਨੀਫੈਸਟੋ ਪ੍ਰਤੀਬੱਧਤਾ ਨੂੰ ਪੂਰਾ ਕਰਨਾ ਚਾਹੁੰਦੀ ਹੈ। ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਸਰਕਾਰ ਹੁਣ ਪੂਰੀ ਤਰ੍ਹਾਂ ਸਰਗਰਮ ਹੋ ਚੁੱਕੀ ਹੈ। ਤੇ ਸ਼੍ਰੀਮਤੀ ਕਪੂਰ ਨੇ ਪਿਛਲੀ ਕੰਜ਼ਰਵੇਟਿਵ ਸਰਕਾਰ ਦੀ 2015 ਤੋਂ ਬਾਅਦ ਕੋਈ ਅੱਤਵਾਦ ਵਿਰੋਧੀ ਰਣਨੀਤੀ ਨਾ ਹੋਣ ਲਈ ਆਲੋਚਨਾ ਵੀ ਕੀਤੀ ਸੀ ਤੇ ਉਹਨਾਂ ਨੇ ਕਿਹਾ ਕਿ ਇੱਕ ਵਿਆਪਕ ਪਹੁੰਚ ਜਾਂ ਵਿਵਹਾਰਕ ਯੋਜਨਾਵਾਂ ਦੀ ਘਾਟ ਭਾਈਚਾਰੇ ਨੂੰ ਘੱਟ ਸੁਰੱਖਿਅਤ ਛੱਡ ਰਹੀ ਹੈ। ਸੋ ਕੈਨੇਡੀਅਨ ਖਬਰਨਾਮਾ, ਜਿੱਥੇ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਕਿ ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਤੁਹਾਡੇ ਲਈ ਅਸੀਂ ਲੈ ਕੇ ਹਾਜ਼ਰ ਹੋਈਏ। ਚੈਨਲ ਨੂੰ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।